phagwara-ਹੁਸ਼ਿਆਰਪੁਰ ਰੋਡ ਤੇ ਇੱਕ ਬੈਂਕ ਦੇ ਵਿੱਚ ਚਾਲੀ ਲੱਖ ਦੀ ਲੁੱਟ ਹੋਈ ਹੈ। H D F C bank ਦੇ ਵਿੱਚ ਗਨ ਪੁਆਇੰਟ ਤੇ ਚਾਲੀ ਲੱਖ ਰੁਪਏ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਕਾਰ 'ਚ ਸਵਾਰ ਹੋ ਕੇ ਆਏ ਸੀ ਤਿੰਨ ਲੁਟੇਰੇ ਸੀ ਜੋ ਬੈਂਕ ਦੇ ਅੰਦਰ ਗਏ ਔਰ ਗਨ ਪੁਆਇੰਟ ਤੇ ਚਾਲੀ ਲੱਖ ਰੁਪਏ ਲੁੱਟ ਕੇ ਕੁਝ ਮਿੰਟਾਂ ਦੇ ਵਿੱਚ ਹੀ ਉੱਥੋਂ ਰਫੂ ਚੱਕਰ ਹੋ ਗਏ। H D F C bank ਦੀ ਬ੍ਰਾਂਚ ਹੈ ਇਹ phagwara ਦੀ ਔਰ ਇੱਥੇ ਲੁੱਟ ਹੋਈ ਹੈ, ਜਿੱਥੇ ਬਾਅਦ ਦੇ ਵਿੱਚ ਪੁਲਿਸ ਪਹੁੰਚੀ ਔਰ ਪੂਰੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਗਿਆ। ਪੁਲਿਸ ਅਧਿਕਾਰੀਆਂ ਨੂੰ ਤੁਰੰਤ ਸੂਚਿਤ ਕੀਤਾ ਗਿਆ ਤਾਂ ਪੁਲਿਸ ਮੌਕੇ ਤੇ ਪਹੁੰਚੀ, ਪਰ ਉਦੋਂ ਤੱਕ ਜਿਹੜੇ ਲੁਟੇਰੇ ਸੀ ਉਹ ਫਰਾਰ ਹੋ ਚੁੱਕੇ ਸੀ। ਸੋ phagwara ਦੇ ਵਿੱਚ H D F C bank ਦੇ ਵਿੱਚ ਚਾਲੀ ਲੱਖ ਰੁਪਏ ਲੁੱਟੇ ਗਏ ਨੇ, ਤਿੰਨ ਲੁਟੇਰੇ ਦੱਸੇ ਜਾ ਰਹੇ ਨੇ। ਇਹ phagwara ਹੁਸ਼ਿਆਰਪੁਰ ਰੋਡ ਤੇ ਬੈਂਕ ਹੈ। ਸਹਿਜ ਜੁਨੇਜਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਸਹਿਜ, ਕਿੰਨੇ ਵਜੇ ਦੀ ਘਟਨਾ ਹੈ ਔਰ ਕੀ ਕੋਈ ਕਲੂ ਮਿਲ ਪਾਇਆ ਹੁਣ ਤੱਕ ਪੁਲਿਸ ਨੂੰ?
ਬਿਲਕੁਲ ਵੀ ਜੇ ਗੱਲ ਕਰੀਏ ਤਾਂ ਦੁਪਹਿਰ ਦੀ ਘਟਨਾ ਹੈ ਕਿ ਜਦੋਂ ਬੈਂਕ ਰੂਟੀਨ ਦੇ ਵਿੱਚ ਚੱਲ ਰਿਹਾ ਸੀਗਾ ਤਾਂ ਉਸੇ ਦੌਰਾਨ ਇੱਕ ਗੱਡੀ ਤੇ ਤਿੰਨ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਕੋਲ ਗਨ ਵੀ ਦੱਸੀ ਜਾ ਰਹੀ ਹੈ। ਗਨ ਪੁਆਇੰਟ ਤੇ ਉਹ ਧਮਕਾਉਂਦੇ ਨੇ। ਧਮਕਾਉਣ ਤੋਂ ਬਾਅਦ ਉਹ ਕੈਸ਼ੀਅਰ ਕੋਲੋਂ ਜਿਹੜਾ ਕੀ ਹੈ ਤੀਹ ਤੋਂ ਚਾਲੀ ਲੱਖ ਦੀ ਲੁੱਟ ਜਿਹੜੀ ਹੈ ਉਹ ਕਰਾ ਕੇ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਦੀ ਜਿਹੜੀ ਜਾਂਚ ਹੁਣ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ੁਰੂ ਕਰ ਦਿੱਤੀ ਹੈਗੀ ਹੈ ਤੇ ਇਸ ਦੀ ਜਾਣਕਾਰੀ ਜਿਹੜੀ ਪੁਸ਼ਟੀ ਹੈ ਉਹ ਐਸਪੀ phagwara ਰੁਪਿੰਦਰ ਭੱਟੀ ਨੇ ਖੁਦ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਜਾਂਚ ਜਿਹੜੀ ਚੱਲ ਰਹੀ ਹੈ, ਲੇਕਿਨ ਜੇ ਅਮਾਉਂਟ ਨੂੰ ਲੈ ਕੇ ਉਹਨਾਂ ਨੇ ਗੱਲ ਕਹੀ ਹੈ ਕਿ ਬੈਂਕ ਵੱਲੋਂ ਹਾਲੇ ਕਲੀਅਰ ਜਿਹੜਾ ਨਹੀਂ ਕੀਤਾ ਗਿਆ ਹੈਗਾ। ਜੀ ਵਿਜੇ।
ਬੈਂਕ ਕਿੰਨਾ ਕਿੰਨਾ ਅਮਾਉਂਟ ਦੱਸ ਰਿਹਾ?
ਜੀ, ਜਾਣਕਾਰੀ ਦੇ ਮੁਤਾਬਿਕ ਜਿਹੜਾ ਕਿ ਤੀਹ ਤੋਂ ਚਾਲੀ ਲੱਖ ਦੇ ਕਰੀਬ ਅਮਾਉਂਟ ਹੈਗਾ ਜੀ। ਹਾਲੇ ਜਿਹੜੀ ਚੈਕਿੰਗ ਕਰ ਰਹੇ ਹੈ ਕਿ ਕਿੰਨਾ ਅਮਾਉਂਟ ਪਿਆ ਸੀਗਾ, ਕਿੰਨਾ ਕੈਸ਼ੀਅਰ ਕੋਲੋਂ ਗਿਆ, ਕਿੰਨਾ ਬੈਂਕ ਦੇ ਅੰਦਰੋਂ ਗਿਆ, ਸਾਰੀ ਹਾਲੇ ਜਿਹੜੀ ਕਿ ਜਾਂਚ ਚੱਲ ਰਹੀ ਹੈ।
ਤੇ ਕੋਈ ਸੀਸੀਟੀਵੀ ਫੁਟੇਜ ਜਾਰੀ ਕੀਤੀ ਹੈ?
ਨਹੀਂ, ਬਿਲਕੁਲ ਹਲੇ ਕਿਉਂਕਿ ਪ੍ਰਾਥਮਿਕ ਸਟੇਜ ਤੇ ਜਿਹੜੀ ਹੈ ਜਾਂਚ ਚੱਲ ਰਹੀ ਹੈ, ਤਾਂ ਹਲੇ ਸੀਸੀਟੀਵੀ ਖੁਦ ਪੁਲਿਸ ਚੈੱਕ ਕਰ ਰਹੀ ਹੈ। ਚੈਕਿੰਗ ਤੋਂ ਬਾਅਦ ਜਿਹੜੀ ਕਿ ਅੱਗੇ ਜਾਂਚ ਬਾਹਰ ਆਵੇਗੀ ਫੁੱਲ ਸੀਸੀਟੀਵੀ ਫੁਟੇਜ, ਤਾਂ ਆਪਾਂ ਵੀ ਜ਼ਰੂਰ ਜਿਹੜਾ ਹੈ ਕਿ ਜਲਦ ਹੀ ਦਰਸ਼ਕਾਂ ਤੱਕ ਸਾਂਝੀ ਕਰਾਂਗੇ।
ਠੀਕ ਹੈ, ਧੰਨਵਾਦ ਸਹਿਜ ਇਸ ਜਾਣਕਾਰੀ ਦੇ ਲਈ। ਤਾਂ phagwara ਹੁਸ਼ਿਆਰਪੁਰ ਰੋਡ ਤੇ ਬੈਂਕ ਪੈਂਦਾ, H D F C ਦੀ ਬ੍ਰਾਂਚ ਹੈ, ਜਿੱਥੇ ਗਨ ਪੁਆਇੰਟ ਤੇ ਤੀਹ ਤੋਂ ਚਾਲੀ ਲੱਖ ਰੁਪਏ ਜੋ ਅਮਾਉਂਟ ਦੱਸਿਆ ਜਾ ਰਿਹਾ, ਰਾਸ਼ੀ ਦੱਸੀ ਜਾ ਰਹੀ ਹੈ ਬੈਂਕ ਅਧਿਕਾਰੀਆਂ ਵੱਲੋਂ। ਹਾਲਾਂਕਿ ਹੁਣ ਉਸ ਵੇਲੇ ਕਿੰਨਾ ਐਗਜ਼ੈਕਟ ਅਮਾਉਂਟ ਆਇਆ ਸੀ ਉਹ ਉੱਥੇ ਕੰਪਿਊਟਰ ਦੇ ਵਿੱਚ ਦਰਜ ਹੁੰਦਾ, ਕਾਗਜ਼ਾਂ ਦੇ ਵਿੱਚ ਦਰਜ ਹੁੰਦਾ, ਤਾਂ ਉੱਥੋਂ ਸਹੀ ਫਿਗਰ ਪਤਾ ਲੱਗ ਜਾਏਗੀ, ਪਰ ਅੰਦਾਜ਼ਾ ਤੀਹ ਤੋਂ ਚਾਲੀ ਲੱਖ ਰੁਪਏ ਦੀ ਲੁੱਟ ਹੋਈ ਹੈ।
ਨਵਾਂ ਮਾਰਾ ਹੈ।